ਤੇ ਆਪਾਂ ਨੂੰ ਗਿਆਨ ਦਿੰਦੇ ਨੇ। ਅਗਲੇ ਬੰਦ 'ਚ, ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਆਸਾ ਮਹੱਲਾ ਪੰਜਵਾਂ ਤੇ ਪਦੇ ਦੋ, ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮਹਿ ਲੈ ਜਾਤਾ। ਹੇ ਭਾਈ, ਪ੍ਰਮਾਤਮਾ ਦਾ ਨਾਮ ਅੰਮ੍ਰਿਤ ਪੀਣ ਵਾਲਾ ਮਨੁੱਖ ਨਾਮ ਰੰਗ ਵਿੱਚ ਸਦਾ ਹੀ ਰੰਗਿਆ ਰਹਿੰਦਾ ਹੈ, ਕਿਉਂਕਿ ਨਾਮ ਰਸ ਦਾ ਅਸਰ ਕਦੇ ਦੂਰ ਨਹੀਂ ਹੁੰਦਾ। ਇਸ ਤੋਂ ਬਿਨਾਂ ਦੁਨੀਆ ਦੇ ਪਦਾਰਥਾਂ ਦੇ ਹੋਰ ਹੋਰ ਰਸਾਂ ਦਾ ਅਸਰ ਇੱਕ ਖਿੰਨ ਵਿੱਚ ਉਤਰ ਜਾਂਦਾ ਹੈ। ਖਿੰਨ ਮੈਨੇ ਅੱਖ ਦੇ ਝਮਕੇ ਜਿੰਨੇ ਸਮੇਂ ਵਿੱਚ ਹੀ ਦੁਨੀਆ ਵਾਲਾ ਰੰਗ ਤਾਂ ਲਹਿ ਜਾਂਦਾ, ਅੱਖ ਦੇ ਅੱਖ ਝਮਕਣ ਦੇ ਸਮੇਂ ਵਿੱਚ ਜਿੰਨੇ ਸਮੇਂ ਵਿੱਚ ਹੀ, ਪਰ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਨਹੀਂ ਉਤਰੇਗਾ। ਅੱਗੇ ਮਹਾਰਾਜ ਨੇ ਦੱਸਦੇ ਨੇ, ਅੱਗੇ ਮਹਾਰਾਜ ਜੀ ਦੱਸਦੇ ਨੇ, ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਹਰ ਰਸ ਕੇ ਮਾਤੇ ਮਨ ਸਦਾ ਆਨੰਦ। ਪਰਮਾਤਮਾ ਦੇ ਨਾਮ ਰਸ ਦੇ ਮਤਵਾਲੇ ਮਨੁੱਖ ਦੇ ਮਨ ਵਿੱਚ ਸਦਾ ਆਨੰਦ ਟਿਕਿਆ ਰਹਿੰਦਾ ਹੈ। ਆਨ ਰਸਾ ਮਹਿ ਵਿਆਪੇ ਚਿੰਦ, ਪਰ ਦੁਨੀਆ ਦੇ ਪਦਾਰਥਾਂ ਦੇ ਸਵਾਦਾਂ ਵਿੱਚ ਪਿਆਂ ਚਿੰਤਾ ਆਦਿ ਬਣਦੀ ਹੈ। ਆਨ ਰਸਾ ਮਹਿ ਆਨ ਰਸਾ ਮਹਿ ਵਿਆਪੇ ਚਿੰਦ, ਪਰ ਦੁਨੀਆ ਦੇ ਪਦਾਰਥਾਂ ਦੇ ਸਵਾਦਾਂ ਵਿੱਚ ਪਿਆਂ ਚਿੰਤਾ ਆਦਿ ਬਣਦੀ ਹੈ। ਇਸ ਕਰਕੇ ਮਹਾਰਾਜ ਨੇ ਫਿਰ ਦੱਸਿਆ ਅਗਲੇ ਬੰਦ 'ਚ, ਹਰ ਰਸ ਪੀਵੇ ਅਲਮਸਤ ਮਤਵਾਰਾ। ਹੇ ਭਾਈ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਅੰਮ੍ਰਿਤ ਪੀਂਦਾ ਹੈ, ਉਹ ਉਸ ਰਸ ਵਿੱਚ ਪੂਰਨ ਤੌਰ 'ਤੇ ਮਸਤ ਰਹਿੰਦਾ ਹੈ। ਉਹ ਉਸ ਨਾਮ ਰਸ ਦਾ ਆਸ਼ਿਕ ਬਣ ਜਾਂਦਾ ਹੈ, ਪਿਆਰ ਪੈ ਜਾਂਦਾ ਹੈ ਨਾਮ ਰਸ ਦੇ ਨਾਲ, ਨਾਮ ਰਸ ਦੀ ਪਿਆਸ ਲੱਗ ਜਾਂਦੀ ਹੈ, ਤ੍ਰੇਹ ਕਹਿ ਲਓ, ਖਿੱਚ ਬਣ ਜਾਂਦੀ ਹੈ ਗੁਰੂ ਦੇ ਗਿਆਨ ਦੀ, ਵੀ ਗੁਰੂ ਦਾ ਗਿਆਨ ਮੈਂ ਪ੍ਰਾਪਤ ਕਰਾਂ। ਇਹ ਗੁਰਮੁਖ ਪਿਆਰਿਆਂ ਦੀ ਨਿਸ਼ਾਨੀ ਆ ਜਿਹਨੂੰ ਚਾਅ ਰਹਿੰਦਾ ਵੀ ਮੈਂ ਨਾਮ ਬਾਣੀ ਦੀ ਕਥਾ ਵਿਚਾਰ ਸੁਣਾਂ, ਗੁਰੂ ਦੇ ਸ਼ਬਦ ਦਾ ਭਾਵ ਅਰਥ ਨੂੰ ਮੈਂ ਸਮਝਾਂ, ਸਤਿਗੁਰੂ ਕੀ ਕਹਿੰਦੇ ਨੇ, ਤੇ ਸਮਝ ਕੇ ਫਿਰ ਆਪਣੇ ਜੀਵਨ ਵਿੱਚ ਲਾਗੂ ਕਰਦਾ। ਬੀਬੀ ਆ ਚਾਹੇ ਭਾਈ ਆ, ਗੁਰਮੁਖ ਪਿਆਰਾ ਲਫ਼ਜ਼ ਸਾਂਝਾ ਜੀ। ਗੁਰਮੁਖ ਬੀਬੀ ਵੀ ਗੁਰਮੁਖ ਆ ਤੇ ਭਾਈ ਵੀ ਗੁਰਮੁਖ ਆ, ਜਿਹੜਾ ਗੁਰੂ ਦੇ ਕਹਿਣੇ ਅਨੁਸਾਰ ਚੱਲ ਰਿਹਾ।
ਆਨ ਰਸਾ ਸਭ ਹੋਸੇ ਰੇ। ਵਾਹ, ਮਹਾਰਾਜ ਨੇ ਪਹਿਲਾਂ ਵਾਲੇ ਬੰਦ 'ਚ ਦੱਸਿਆ, ਹਰ ਰਸ ਪੀਵੇ ਅਲਮਸਤ ਮਤਵਾਰਾ, ਆਨ ਰਸਾ ਸਭ ਹੋਸੇ ਰੇ। ਪਹਿਲਾਂ ਵਾਲਾ ਆਪਾਂ ਬੰਦ ਦਾ ਸਮਝ ਲਿਆ। ਹੁਣ ਆਨ ਰਸਾ ਸਭ ਹੋਸੇ ਰੇ ਦਾ ਭਾਵ ਹੈ ਉਸ ਨੂੰ ਦੁਨੀਆ ਦੇ ਹੋਰ ਸਾਰੇ ਰਸ ਨਾਮ ਰਸ ਦੇ ਟਾਕਰੇ ਤੇ ਫਿੱਕੇ ਜਾਪਦੇ ਹਨ। ਰਹਾਉ। ਹਰ ਰਸ ਕੀ ਕੀਮਤ ਕਹੀ ਨਾ ਜਾਏ, ਹਰ ਰਸ ਸਾਧੂ ਹਾਟ ਸਮਾਏ। ਹੇ ਭਾਈ, ਹਰ ਹਰ ਨਾਮ ਰਸ ਦੁਨੀਆ ਦੇ ਧਨ ਪਦਾਰਥਾਂ ਦੇ ਵੱਟੇ ਵਿੱਚ ਨਹੀਂ ਮਿਲ ਸਕਦਾ। ਵੀ ਜੇ ਜੇ ਕੋਈ ਕਹੇ ਵੀ ਮੈਂ ਤਾਂ ਹੁਣ ਬਾਰਾਂ ਪੰਦਰਾਂ ਲੱਖ ਦਾ ਚੰਦੋਆ ਰੁਮਾਲਾ ਸਾਹਿਬ ਦੀ ਸੇਵਾ ਕਰੀ ਆ, ਕਰ ਤੂੰ, ਤੇਰੇ ਕੋਲੇ ਪੈਸੇ ਹੈ, ਕਰ, ਕਰਨੀ ਚਾਹੀਦੀ ਆ, ਗੁਰੂ ਦਾ ਤਖਤ ਸਜਣਾ ਚਾਹੀਦਾ, ਕਰ, ਕਰਨੀ ਚਾਹੀਦੀ ਆ। ਪਰ ਜੇ ਤੂੰ ਆਪਦੇ ਮਨ ਵਿੱਚ ਇਹ ਰੱਖੇ ਵੀ ਮੈਂ ਇਹ ਕੰਮ ਕਰਕੇ ਪ੍ਰਮਾਤਮਾ ਦੇ ਨਾਮ ਨੂੰ ਮੁੱਲ ਖਰੀਦ ਲੂੰਗਾ, ਨੋ, ਨਹੀਂ, ਮਾਫ ਕਰਨਾ, ਗੁਰਬਾਣੀ ਕਹਿੰਦੀ ਆ ਜੀ, ਹਰ ਰਸ ਕੀ ਕੀਮਤ ਕਹੀ ਨਾ ਜਾਏ, ਹਰ ਰਸ ਸਾਧੂ ਹਾਟ ਸਮਾਏ। ਹੇ ਭਾਈ, ਹਰ ਨਾਮ ਰਸ ਦੁਨੀਆ ਦੇ ਧਨ ਪਦਾਰਥ ਦੇ ਵੱਟੇ ਵਿੱਚ ਨਹੀਂ ਮਿਲ ਸਕਦਾ। ਪਰਮਾਤਮਾ ਦੇ ਨਾਮ ਰਸ ਦਾ ਮੁੱਲ ਧਨ ਪਦਾਰਥ ਦੀ, ਪਰਮਾਤਮਾ ਦੇ ਨਾਮ ਰਸ ਦਾ ਮੁੱਲ ਧਨ ਪਦਾਰਥ ਦੀ ਸ਼ਕਲ ਵਿੱਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਉਹਦੀ ਕੀਮਤ ਲਗਾਈ ਨਹੀਂ ਜਾ ਸਕਦੀ। ਖਰੀਦੇਗਾ ਤੂੰ ਮਨੁੱਖ ਕੀ? ਨੋ, ਨਹੀਂ ਖਰੀਦਿਆ ਕਿਵੇਂ ਜਾਏਗਾ? ਹਰ ਰਸ ਸਾਧੂ ਹਾਟ ਸਮਾਏ। ਇਹ ਨਾਮ ਰਸ ਗੁਰੂ ਦੇ ਹੱਟ ਵਿੱਚ, ਗੁਰੂ ਦੀ ਸੰਗਤ ਵਿੱਚ ਸਦਾ ਟਿਕਿਆ ਰਹਿੰਦਾ ਹੈ। ਤੇ ਤੂੰ ਕੀ ਕਰਨਾ? ਲੱਖ ਕਰੋਰੀ ਮਿਲੇ ਨਕੇ, ਲੱਖਾਂ ਕਰੋੜਾਂ ਦੀ ਗੱਲ ਕਰਤੀ ਹੁਣ, ਲੱਖ ਲੱਖਾਂ ਕਰੋੜਾਂ ਰੁਪਏ ਦਿੱਤਿਆਂ ਵੀ ਇਹ ਕਿਸੇ ਨੂੰ ਮਿਲ ਨਹੀਂ ਸਕਦਾ। ਆ ਗਈ ਨਾ ਗੱਲ, ਲੱਖਾਂ ਦੀ ਗੱਲ ਆ ਹੁਣ ਚੱਲਦੀ ਵੀ ਲੱਖਾਂ ਦਾ ਤੂੰ ਭਾਈ ਚੜ੍ਹਾਵੇ ਚੜ੍ਹਾ ਲਾ ਗੁਰੂ ਘਰ ਨੂੰ, ਮਤਲਬ ਵੀ ਜੇ ਤੂੰ ਕਹੇ ਮੈਨੂੰ ਪਰਮਾਤਮਾ ਦੇ ਨਾਮ ਦੀ ਦਾਤ ਮਿਲ ਜੂ, ਪ੍ਰਭੂ ਪਰਮਾਤਮਾ ਮੇਰੇ ਤੇ ਕਿਰਪਾ ਕਰੇ ਜਾਂ ਮੇਰੇ ਵੱਸ ਵਿੱਚ ਆ ਜੇ, ਖਿਆਲ ਹੁੰਦੇ ਨੇ ਮਨੋਂ ਮਨਾਂ ਦੇ ਬੰ ਇਨਸਾਨ ਦੇ, ਇਹ ਭੁੱਲ ਜਾ। ਮਹਾਰਾਜ ਕਹਿੰਦੇ ਲੱਖ ਕਰੋਰੀ ਮਿਲੇ ਨ ਕੇ, ਲੱਖਾਂ ਕਰੋੜਾਂ ਰੁਪਏ ਦਿੱਤਿਆਂ ਵੀ ਇਹ ਕਿਸੇ ਨੂੰ ਮਿਲ ਨਹੀਂ ਸਕਦਾ।
ਅਗਲੇ ਬੰਦ 'ਚ ਕੀ ਕਹਿੰਦੇ ਨੇ ਮਹਾਰਾਜ? ਜਿਸੇ ਪ੍ਰਾਪਤ ਤਿਸ ਹੀ ਦੇ। ਵਾਹ, ਮਹਾਰਾਜ ਕਹਿੰਦੇ, ਹੇ ਪ੍ਰਭੂ, ਜਿਸ ਮਨੁੱਖ ਦੇ ਭਾਗਾਂ ਵਿੱਚ ਤੂੰ ਇਸ ਦੀ ਪ੍ਰਾਪਤੀ ਲਿਖੀ ਹੈ, ਉਸੇ ਨੂੰ ਹੀ ਤੂੰ ਆਪ ਹੀ ਦਿੰਦਾ ਹੈ। ਜਿਸ ਦੇ ਭਾਗਾਂ ਵਿੱਚ ਲਿਖੀ ਕਿਹਦੇ ਜਾਣੀ ਹੈ? ਜਿਹੜਾ ਆਗਿਆਕਾਰੀ ਹੈ। ਇਤਿਹਾਸ ਲਈ ਨਿਗਾਹ ਮਾਰ ਲਓ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਤੇ ਸੁਭਾਇਮਾਨ ਕਿਹਨੂੰ ਕੀਤਾ? ਭਾਈ ਲਹਿਣਾ ਜੀ ਨੂੰ, ਜੋ ਗੁਰੂ ਅੰਗਦ ਸਾਹਿਬ ਜੀ ਬਣੇ। ਤੇ ਗੁਰੂ ਨਾਨਕ ਸਾਹਿਬ ਦੇ ਪੁੱਤਰ ਵੀ ਦੋ ਸਨ, ਸ਼੍ਰੀ ਚੰਦ ਤੇ ਲਖਮੀ ਦਾਸ। ਹਾਂ, ਜੇ ਮੈਂ ਨਾ ਭੁੱਲਦਾ ਹੋਵਾਂ ਤਾਂ ਸ਼੍ਰੀ ਚੰਦ ਤੇ ਲਖਮੀ ਦਾਸ, ਇਹੀ ਸੁਣਿਆ ਮੈਂ ਇਤਿਹਾਸ ਚੋਂ ਬਈ, ਕਿਉਂਕਿ ਭਾਈ ਲਹਿਣਾ ਜੀ ਆਗਿਆਕਾਰੀ ਸਨ। ਜਿਹੜਾ ਗੁਰੂ ਦਾ ਆਗਿਆਕਾਰੀ ਆ, ਉਹਨੂੰ ਇਹ ਧਨ ਪਦਾਰਥ ਮਿਲਦਾ ਭਾਈ। ਕੋਈ ਸਰੀਰਕ ਰਿਸ਼ਤਿਆਂ ਦੀ ਨਹੀਂ ਇੱਥੇ ਅਹਿਮੀਅਤ ਹੈਗੀ। ਹੁਣ ਤਾਂ ਵੈਸੇ ਜਿਹੜੇ ਹੁਣ ਚਲੋ ਰਹਿਣ ਦਿਓ, ਇੱਧਰ ਜਾਂਦੇ ਹੀ ਨਹੀਂ ਆਪਾਂ। ਮਹਾਰਾਜ ਕਹਿੰਦੇ ਵੀ ਜਿਹੜਾ ਭਾਈ ਆਗਿਆਕਾਰੀ ਆ, ਉਹਨੂੰ ਹੀ ਮਿਲਣਾ ਇਹ। ਜਿਸੇ ਪ੍ਰਾਪਤ ਤਿਸ ਹੀ ਦੇ। ਹੇ ਪ੍ਰਭੂ, ਜਿਸ ਮਨੁੱਖ ਦੇ ਭਾਗਾਂ ਵਿੱਚ ਤੂੰ ਇਸ ਦੀ ਪ੍ਰਾਪਤੀ ਲਿਖੀ ਹੈ, ਉਸੇ ਨੂੰ ਹੀ ਤੂੰ ਆਪ ਹੀ ਦਿੰਦਾ ਹੈ। ਭਾਗਾਂ ਵਿੱਚ ਪ੍ਰਾਪਤੀ ਕਿਵੇਂ ਲਿਖੀ ਗਈ? ਆਗਿਆਕਾਰੀ ਹੋ ਗਿਆ। ਆਗਿਆਕਾਰੀ ਦੀ ਕਿਰਪਾ ਹੁੰਦੀ ਆਗਿਆਕਾਰੀ ਤੇ। ਚਲੋ, ਨਾਨਕ ਚਾਖ ਪਏ ਬਿਸਮਾਦ। ਹੇ ਨਾਨਕ, ਇਹ ਨਾਮ ਰਸ ਚੱਖ ਕੇ ਕੋਈ ਇਸ ਦਾ ਸਵਾਦ ਬਿਆਨ ਨਹੀਂ ਕਰ ਸਕਦਾ। ਜੇ ਕੋਈ ਯਤਨ ਕਰੇ ਤਾਂ ਹੈਰਾਨ ਪਿਆ ਹੁੰਦਾ ਹੈ, ਕਿਉਂਕਿ ਉਹ ਆਪਣੇ ਆਪ ਨੂੰ ਇਸ ਰਸ ਦਾ ਅਸਰ ਬਿਆਨ ਕਰਨ ਤੋਂ ਅਸਮਰੱਥ ਹੈ, ਅਸਮਰੱਥ ਹੈ, ਨਹੀਂ ਕਰ ਸਕਦਾ। ਨਾਨਕ ਗੁਰ ਤੇ ਆਇਆ ਸਾਧ। ਮਹਾਰਾਜ ਕਹਿੰਦੇ ਇਸ ਹਰ ਨਾਮ ਰਸ ਦਾ ਆਨੰਦ ਗੁਰੂ ਪਾਸੋਂ ਹੀ ਪ੍ਰਾਪਤ ਹੁੰਦਾ ਹੈ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਈਤ ਊਤ ਕਤ ਛੋਡ ਨ ਜਾਏ, ਨਾਨਕ ਗੀਤਾ ਹਰ ਰਸ ਮਾਹੇ। ਜਿਸ ਨੂੰ ਇੱਕ ਵਾਰੀ ਇਸ ਦੀ ਪ੍ਰਾਪਤੀ ਹੋ ਗਈ, ਉਹ ਇਸ ਲੋਕ ਤੇ ਪਰਲੋਕ ਵਿੱਚ ਕਿਸੇ ਵੀ ਹੋਰ ਪਦਾਰਥ ਦੀ ਖਾਤਰ ਇਸ ਨਾਮ ਰਸ ਨੂੰ ਛੱਡ ਕੇ ਨਹੀਂ ਜਾਂਦਾ। ਇਤਿਹਾਸ ਗਵਾਹ, ਇਤਿਹਾਸ ਗਵਾਹ ਹੈ। ਧਿਆਨ ਨਾਲ ਬੈਠੋ ਜੀ।
ਇਤਿਹਾਸ ਅਗਵਾਹ ਹੈ ਕਿ ਬਥੇਰੇ ਲਾਲਚ ਦਿੱਤੇ ਗਏ ਸੀ, ਜ਼ਿੰਦਗੀ ਬਖਸ਼ਣ ਦੇ ਵੀ ਲਾਲਚ ਦਿੱਤੇ ਗਏ ਸੀ, ਮਹਿਲ ਮਾੜੀਆਂ ਦੇ ਵੀ ਲਾਲਚ ਦਿੱਤੇ ਗਏ ਸੀ, ਹੂਰਾਂ ਦੇ ਡੋਲੇ ਦੇਣ ਦੇ ਵੀ ਲਾਲਚ ਦਿੱਤੇ ਗਏ ਸੀ। ਪਰ ਇਸ ਪੰਕਤੀ ਇਹੀ ਦੱਸਦੀ ਆ, ਇਤਿਹਾਸ ਨੂੰ ਦੁਹਰਾਉਂਦੀ ਆ ਇਹ ਪੰਕਤੀ, ਇਸ ਪੰਕਤੀ ਨੂੰ ਇਤਿਹਾਸ ਦੁਹਰਾ ਗਿਆ, ਐਵੇਂ ਹੀ ਆਪਾਂ ਕਹਿ ਲੈਂਦੇ ਹਾਂ ਦੋਨੇ ਪੱਕੀ ਗੱਲ। ਈਤ ਊਤ ਕਤ ਛੋੜ ਨਾ ਜਾਏ, ਜਿਸ ਨੂੰ ਇੱਕ ਵਾਰੀ ਇਸ ਦੀ ਪ੍ਰਾਪਤੀ ਹੋ ਗਈ ਉਹ ਕਿਸੇ ਲੋਕ ਤੇ ਪਰਲੋਕ ਵਿੱਚ ਕਿਸੇ ਵੀ ਹੋਰ ਪਦਾਰਥ ਦੀ ਖਾਤਰ ਇਸ ਨਾਮ ਰਸ ਨੂੰ ਛੱਡ ਕੇ ਨਹੀਂ ਜਾਂਦਾ, ਆਪਣਾ ਆਪ ਕੁਰਬਾਨ ਕਰ ਦਿੰਦਾ। ਨਾਨਕ ਗੀਧਾ ਹਰ ਰਸ ਮਾਹੇ। ਗੀਧਾ ਦਾ ਮਤਲਬ ਗਿੱਝਿਆ, ਉਹ ਗਿੱਝਿਆ ਹੋਇਆ, ਜਿਹਨੂੰ ਆਪਾਂ ਕਹਿੰਦੇ ਗਿੱਝਿਆ ਹੋਇਆ। ਉਹ ਕਿਸੇ ਕੰਮ 'ਚ ਵੀ ਲਾ ਲਓ ਗਿੱਝ ਗਿਆ ਇਨਸਾਨ। ਕਈ ਭੀਖ ਮੰਗਣ ਵਿੱਚ ਗਿੱਝੇ ਹੋਏ ਆ, ਉਹ ਦੇਖਦੇ ਕਈ ਵਾਰੀ ਇਹ ਦਿਖਾਉਂਦੇ ਹੁੰਦੇ ਨੇ, ਭਿਖਾਰੀਆਂ ਕੋਲੇ ਬਹੁਤ ਧਨ ਪਦਾਰਥ ਹੈ, ਕਿਉਂਕਿ ਉਹ ਉਸ ਕੰਮ 'ਚ ਹੀ ਗਿੱਝ ਗਿਆ, ਉਹ ਮਿਹਨਤ ਸਮਝਦਾ ਆਪਦੀ ਵੀ ਮੇਰੀ ਮਿਹਨਤ ਆ। ਚਲੋ, ਨਾਨਕ ਗੀਧਾ ਹਰ ਰਸ ਮਾਹੇ, ਵੀ ਜੇ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਰਸ ਵਿੱਚ ਗਿੱਝ ਗਿਆ ਨਾ ਮਨ, ਨਾਮ ਬਾਣੀ ਸੁਣਨੀ ਗਿੱਝ ਗਿਆ, ਗੁਰੂ ਦੇ ਸਿਧਾਂਤ 'ਤੇ ਚੱਲਣਾ ਗਿੱਝ ਗਿਆ, ਫਿਰ ਤੱਤੀਆਂ ਤਵੀਆਂ ਵੀ ਨਹੀਂ ਡੁਲਾ ਸਕਦੀਆਂ, ਆਰੇ ਦੇ ਦੰਦੇ ਵੀ ਨਹੀਂ ਡੁਲਾ ਸਕਦੇ, ਉੱਬਲਦੇ ਹੋਏ ਦੇਗੇ ਵੀ ਨਹੀਂ ਡੁਲਾ ਸਕਦੇ, ਸਰਹੰਦ ਦੀਆਂ ਦੀਵਾਰਾਂ ਵੀ ਨਹੀਂ ਡੁਲਾ ਸਕਦੀਆਂ। ਬਸ ਅੱਗੇ ਅੱਗੇ ਨਿਗਾਹ ਮਾਰੀ ਚੱਲੋ, ਫੇਰ ਨਹੀਂ ਕੋਈ ਦਿਲਾ ਡੁਲਾ ਸਕਦਾ ਉਹਨੂੰ। ਦੁਨੀਆ ਦਾ ਨਾ ਕੋਈ ਡਰ, ਨਾ ਕੋਈ ਧਨ ਪਦਾਰਥ ਅਤੇ ਨਾ ਕੋਈ ਸੁੱਖ ਸਹੂਲਤਾਂ। ਜਿਹਦਾ ਮਨ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਗਿੱਝ ਗਿਆ। ਇੱਥੇ ਲਿਆਉਂਦੇ ਹਾਂ ਗੱਲ ਆਪਾਂ। ਮਹਾਰਾਜ ਕਹਿੰਦੇ ਉਹ ਸਦਾ ਹਰ ਨਾਮ ਰਸ ਵਿੱਚ ਹੀ ਮਸਤ ਰਹਿੰਦੇ ਹਨ। ਉਹ ਗੁਰੂ ਦਾ ਪਿਆਰਾ ਮਸਤ ਰਹਿੰਦਾ, ਬੀਬੀ ਆ ਚਾਹੇ ਭਾਈ ਆ। ਸ਼ਹੀਦ ਸਿੰਘ ਸਿੰਘਣੀਆਂ ਦਾ ਇਤਿਹਾਸ ਆਪਾਂ ਪੜ੍ਹਦੇ ਹੀ ਹਾਂ। ਸਿੰਘਣੀਆਂ ਨੇ ਵੀ ਬੱਚਿਆਂ ਦੇ ਟੁਕੜੇ ਕਰਵਾ ਕਰਵਾ ਕੇ ਝੋਲੀਆਂ ਵਿੱਚ ਪਵਾ ਲਏ, ਪਰ ਸਿੱਖੀ ਸਿਦਕ ਨਹੀਂ ਛੱਡਿਆ, ਕਿਉਂਕਿ ਉਹਨਾਂ ਦੀ ਗੁਰੂ ਨਾਲ ਪ੍ਰੀਤ ਸੀ, ਮਨ ਗਿੱਝ ਗਿਆ ਸੀ ਗੁਰੂ ਦੇ ਨਾਲ ਰਹਿਣਾ। ਗੁਰੂ ਦੇ ਨਾਲ ਰਹਿਣ ਦਾ ਮਨ ਹੀ ਬਣਿਆ ਰਿਹਾ ਵੀ ਗੁਰੂ ਵੱਲੋਂ ਬੇਮੁਖ ਨਾ ਹੋ ਜੇ, ਕੋਈ ਗੱਲ ਨਹੀਂ, ਇਹ ਦਾਤ ਉਸ ਪ੍ਰਭੂ ਪਰਮਾਤਮਾ ਨੇ ਦਿੱਤੀ ਆ ਤੇ ਉਸੇ ਦੀ ਹੀ ਖੇਤੀ ਆ ਇਹ, ਐਂ ਸਮਝ ਲੈਂਦੇ ਆਪਾਂ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਮੋਹ ਮਿਟਾਵੇ, ਛੁਟਕੇ ਦੁਰਮਤ ਆਪਣੀ ਧਾਰੀ। ਦੁਬਾਰੇ ਬੋਲਦਾ ਜੀ ਪੰਕਤੀ ਇਹ, ਕਾਮ ਕ੍ਰੋਧ ਲੋਭ ਮ ਕਾਮ ਕ੍ਰੋਧ ਲੋਭ ਮੋਹ ਮਿਟਾਵੇ, ਛੁਟਕੇ ਦੁਰਮਤ ਆਪਣੀ ਧਾਰੀ।
ਹੇ ਸੁੰਦਰੀ, ਗੁਰੂ ਦਾ ਉਪਦੇਸ਼ ਤੇਰੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ ਨੂੰ ਮਿਟਾ ਦੇਵੇਗਾ। ਤੇਰੀ ਆਪਣੀ ਹੀ ਪੈਦਾ ਕੀਤੀ ਹੋਈ ਭੈੜੀ ਮੱਤ ਤੇਰੇ ਅੰਦਰੋਂ ਮੁੱਕ ਜਾਏਗੀ। ਹੋਏ ਨਿਮਾਣੀ ਸੇਵ ਕਮਾਵੇ, ਤਾਂ ਪ੍ਰੀਤਮ ਹੋਵੇ ਮਨ ਪਿਆਰੀ। ਜੇ ਤੂੰ ਮਾਣ ਤਿਆਗ ਕੇ ਪ੍ਰਭੂ ਦੀ ਸੇਵਾ ਭਗਤੀ ਕਰੇਂਗੀ ਤਾਂ ਪ੍ਰੀਤਮ ਪ੍ਰਭੂ ਦੇ ਮਨ ਵਿੱਚ ਪਿਆਰੀ ਲੱਗੇਗੀ। ਸੁਣ ਸੁੰਦਰ ਸਾਧੂ ਬਚਨ ਉਧਾਰੀ, ਸੁਣ ਸੁੰਦਰ ਸਾਧੂ ਬਚਨ ਉਧਾਰੀ। ਸਾਧੂ ਕੌਣ? ਗੁਰੂ ਸਾਧੂ ਜੀ, ਇਹ ਧਿਆਨ ਰੱਖਿਓ। ਹੇ ਸੁੰਦਰੀ, ਹੇ ਆਪਣੇ ਮਨ ਵਿੱਚ ਆਤਮਿਕ ਆਨੰਦ ਟਿਕਾਈ ਰੱਖਣ ਦੀ ਚਾਹਵਾਨ ਜੀਵ ਇਸਤਰੀ, ਗੁਰੂ ਦੇ ਬਚਨ ਸੁਣ ਕੇ ਆਪਣੇ ਆਪ ਨੂੰ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਬਚਾ। ਦੂਖ ਭੂਖ ਮਿਟੈ ਤੇਰੋ ਸੰਸਾ, ਦੂਖ ਭੂਖ ਮਿਟੈ ਤੇਰੋ ਸੰਸਾ, ਸੁਖ ਪਾਵੇ ਤੂੰ ਸੁਖ ਮਨ ਨਾਰੀ। ਮਹਾਰਾਜ ਨੇ ਸਮਝਾਉਣਾ ਕੀਤਾ, ਗੁਰੂ ਦੀ ਬਾਣੀ ਦੀ ਬਰਕਤ ਨਾਲ, ਗੁਰੂ ਦੀ ਬਾਣੀ ਦੀ ਬਰਕਤ ਨਾਲ ਤੇਰਾ ਦੁੱਖ ਮਿਟ ਜਾਏਗਾ, ਤੇਰੀ ਮਾਇਆ ਦੀ ਭੁੱਖ ਮਿਟ ਜਾਏਗੀ, ਤੂੰ ਆਤਮਿਕ ਆਨੰਦ ਮਾਣੇਗੀ ਜੀਵ ਇਸਤਰੀਏ। ਰਹਾਉ। ਚਰਨ ਪਖਾਰ ਕਰੋ ਗੁਰ ਸੇਵਾ, ਆਤਮ ਸੁਧ ਬਿਖ ਤਿਆਸ ਨਿਵਾਰੀ। ਹੇ ਸੁੰਦਰੀ, ਗੁਰੂ ਦੇ ਚਰਨ ਧੋ ਕੇ ਗੁਰੂ ਦੀ ਦੱਸੀ ਸੇਵਾ ਕਰਿਆ, ਗੁਰੂ ਕੇ ਵਾਹਿਗੁਰੂ, ਗੁਰੂ ਦੇ ਚਰਨ ਧੋ ਕੇ ਗੁਰੂ ਦੀ ਦੱਸੀ ਸੇਵਾ ਕਰਿਆ ਕਰ ਤੇਰਾ ਆਤਮਾ ਪਵਿੱਤਰ ਹੋ ਜਾਏਗਾ। ਇਹ ਸੇਵਾ ਤੇਰੇ ਅੰਦਰੋਂ ਆਤਮਿਕ ਜੀਵਨ ਨੂੰ ਮਾਰ ਮੁਕਾਉਣ ਵਾਲੇ ਮਾਇਆ ਮੋਹ ਦੇ ਜ਼ਹਿਰ ਨੂੰ ਦੂਰ ਕਰ ਦੇਵੇਗੀ, ਮਾਇਆ ਦੀ ਤ੍ਰਿਸ਼ਨਾ ਨੂੰ ਮਿਟਾ ਦੇਵੇਗੀ। ਦਾਸਨ ਕੀ ਹੋਏ ਦਾਸ ਦਾਸਰੀ, ਦਾਸਨ ਕੀ ਹੋਏ ਦਾਸ ਦਾਸਰੀ, ਤਾਂ ਪਾਵੇ ਸੋਭਾ ਹਰ ਦੁਆਰੀ। ਹੇ ਸੁੰਦਰੀ, ਜੇ ਤੂੰ ਪ੍ਰਮਾਤਮਾ ਦੇ ਸੇਵਕਾਂ ਦੀ ਦਾਸੀ ਬਣ ਜਾਏ, ਨਿਮਾਣੀ ਜਿਹੀ ਦਾਸੀ ਬਣ ਜਾਏ, ਤਾਂ ਤੂੰ ਪਰਮਾਤਮਾ ਦੀ ਹਜ਼ੂਰੀ ਵਿੱਚ ਸੋਭਾ ਆਦਰ ਹਾਸਲ ਕਰੇਂਗੀ। ਇਹ ਜੀਵ ਆਤਮਾ ਦੀ ਗੱਲ ਆ ਜੀ, ਜੀਵ ਇਸਤਰੀ।
ਇਹੀ ਆਚਾਰ ਇਹੀ ਵਿਵਹਾਰਾ, ਆਗਿਆ ਮਾਨ ਭਗਤ ਹੋਏ ਤੁਮਾਰੀ। ਹੇ ਸੁੰਦਰੀ ਜੀਵ ਇਸਤਰੀਏ, ਇਹੀ ਕੁਝ ਤੇਰੇ ਵਾਸਤੇ ਧਾਰਮਿਕ ਰਸਮਾਂ ਦਾ ਕਰਨਾ ਹੈ, ਇਹੀ ਤੇਰਾ ਨਿੱਤ ਦਾ ਵਿਹਾਰ ਚਾਹੀਦਾ ਹੈ। ਪਰਮਾਤਮਾ ਦੀ ਰਜ਼ਾ ਨੂੰ ਸਿਰ ਮੱਥੇ ਤੇ ਮੰਨ ਇਸ ਤਰ੍ਹਾਂ ਕੀਤੀ ਹੋਈ ਤੇਰੀ ਪ੍ਰਭੂ ਭਗਤੀ ਪ੍ਰਭੂ ਦਰ ਤੇ ਪ੍ਰਵਾਨ ਹੋ ਜਾਏਗੀ। ਪਰਮਾਤਮਾ ਦੀ ਰਜ਼ਾ ਨੂੰ ਸਿਰ ਮੱਥੇ ਤੇ ਮੰਨ ਇਸ ਤਰ੍ਹਾਂ ਕੀਤੀ ਹੋਈ ਤੇਰੀ ਪ੍ਰਭੂ ਭਗਤੀ ਪ੍ਰਭੂ ਦੇ ਦਰ ਤੇ ਪ੍ਰਵਾਨ ਹੋਏ ਜਾਏਗੀ, ਹੋ ਜਾਏਗੀ। ਅੱਗੇ ਮਹਾਰਾਜ ਦੱਸਦੇ ਨੇ, ਜੋ ਇਹ ਮੰਤਰ ਕਮਾਵੇ ਨਾਨਕ ਸੋ ਭਉਜਲ ਪਾਰ ਉਤਾਰੀ। ਗੁਰੂ ਨਾਨਕ ਸਾਹਿਬ ਜੀ ਨੇ ਆਖਰੀ ਬੰਦ ਵਿੱਚ ਦੱਸਿਆ, ਹੇ ਨਾਨਕ, ਜਿਹੜਾ ਵੀ ਮਨੁੱਖ ਇਸ ਉਪਦੇਸ਼ ਨੂੰ ਕਮਾਉਂਦਾ ਹੈ, ਆਪਣੇ ਜੀਵਨ ਵਿੱਚ ਵਰਤਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਸੋ ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਹੁਣ ਗਾਇਨ ਕਰ ਲੈਂਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਸਤਿਗੁਰਾਂ ਦੇ ਚਰਨਾਂ ਵਿੱਚ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਆਸ ਰੱਖੀ ਆ, ਬੁਨਿਆਦ ਕੋਈ ਨਹੀਂ। ਆਸਾ ਮਹੱਲਾ ਪੰਜਵਾਂ ਦੋ ਪਦੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਹੇ ਭਾਈ, ਤੈਨੂੰ ਮਨੁੱਖਾ ਜਨਮ ਦੇ ਸੋਹਣੇ ਸਰੀਰ ਦੀ ਪ੍ਰਾਪਤੀ ਹੋਈ ਹੈ। ਤੈਨੂੰ ਮਨੁੱਖਾ ਜਨਮ ਦੇ ਸੋਹਣੇ ਸਰੀਰ ਦੀ ਪ੍ਰਾਪਤੀ ਹੋਈ ਹੈ। ਕਾਹਦੇ ਵਾਸਤੇ? ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਇਹੀ ਹੈ ਸਮਾਂ ਪ੍ਰਮਾਤਮਾ ਨੂੰ ਮਿਲਣ ਦਾ। ਅਵਰ ਕਾਜ ਤੇਰੇ ਕਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇਰੇ ਹੋਰ ਹੋਰ ਕੰਮ ਪਰਮਾਤਮਾ ਨੂੰ ਮਿਲਣ ਦੇ ਰਸਤੇ ਵਿੱਚ ਤੇਰੇ ਕਿਸੇ ਕੰਮ ਨਹੀਂ ਆਉਣਗੇ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਵਾਸਤੇ ਗੁਰੂ ਸਾਧੂ ਦੀ ਸੰਗਤ ਵਿੱਚ ਬੈਠਿਆਂ ਬੈਠਿਆ ਕਰ ਤੇ ਉੱਥੇ ਸਿਰਫ ਪਰਮਾਤਮਾ ਦੇ ਨਾਮ ਦਾ ਭਜਨ ਕਰਿਆ ਕਰ। ਫੇਰ ਕੀ ਹੋਏਗਾ? ਸਰਜਾਮ ਲਾਗ ਭਵ ਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਹੇ ਭਾਈ, ਸੰਸਾਰ ਸਮੁੰਦਰ ਵਿੱਚੋਂ ਸਹੀ ਸਲਾਮਤ ਆਤਮਿਕ ਜੀਵਨ ਲੈ ਕੇ ਪਾਰ ਲੰਘਣ ਦੇ ਆਹਰ ਵਿੱਚ ਵੀ ਲੱਗ। ਦੁਨਿਆਵੀ ਪਦਾਰਥਾਂ ਵਿੱਚ ਤਾਂ ਮਨੁੱਖ ਲੱਗਾ ਹੀ ਆ, ਕਈ ਇੱਦੋਂ ਵੀ ਦੂਰ ਆ ਦੁਨਿਆਵੀ ਪਦਾਰਥਾਂ ਤੋਂ, ਕਹਿੰਦੇ ਕਰਨਾ ਹੀ ਕੁਛ ਨਹੀਂ, ਵਿਹਲੀਆਂ ਹੀ ਖਾਣੀਆਂ। ਦੇਖਦੇ ਹਾਂ ਜੀ, ਵਿਹਲੇ ਹੀ ਨੇ ਲੋਕ ਕਈ ਵਿਹਲੜ।
ਬਸ ਕੋਈ ਡੱਕਾ ਤੋੜਨਾ ਹੀ ਨਹੀਂ ਕੰਮ ਦਾ। ਪਰ ਗੁਰੂ ਸਾਹਿਬ ਨੇ ਪ੍ਰੈਕਟੀਕਲ ਦਿਖਾਇਆ ਆਪਾਂ ਨੂੰ ਕਰਕੇ। ਕਿਰਤ ਕਰਨੀ, ਵੰਡ ਛਕਣਾ ਤੇ ਨਾਮ ਜਪਣਾ, ਇਹੀ ਸਿਧਾਂਤ ਆ ਸਿੱਖੀ ਸਿਧਾਂਤਾਂ ਦੇ ਵਿੱਚ, ਸਿੱਖ ਧਰਮ ਦੇ ਵਿੱਚ ਇਹੀ ਸਿਧਾਂਤ ਆ ਵੀ ਕਿਰਤ ਕਰ, ਵੰਡ ਕੇ ਛਕ ਤੇ ਨਾਮ ਜਪ, ਉਹ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ ਜਿਹਨੇ ਤੈਨੂੰ ਇਹ ਦਾਤਾਂ ਦਿੱਤੀਆਂ ਨੇ। ਅਗਲੇ ਬੰਦ ਚ ਮਹਾਰਾਜ ਨੇ ਦੱਸਿਆ, ਸਿਰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਰਹਾਉ। ਹੇ ਭਾਈ, ਸੰਸਾਰ ਸਮੁੰਦਰ ਵਿੱਚੋਂ ਸਹੀ ਸਲਾਮਤ ਆਤਮਿਕ ਜੀਵਨ ਲੈ ਕੇ ਪਾਰ ਲੰਘਣ ਦੇ ਆਹਰ ਵੀ ਆਹਰ ਵਿੱਚ ਵੀ ਲੱਗ, ਇਹ ਵੀ ਯਤਨ ਕਰ, ਇਹ ਵੀ ਕਮਾਈ ਕਰ। ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਰਹਾਉ ਵਾਲੇ ਬੰਦ ਚ ਮਹਾਰਾਜ ਨੇ ਦੱਸਿਆ, ਮਾਇਆ ਦੇ ਮੋਹ ਵਿੱਚ ਫਸ ਕੇ ਤੇਰਾ ਮਨੁੱਖਾ ਜਨਮ ਬੇਅਰਥ ਜਾ ਰਿਹਾ ਹੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਹੇ ਪ੍ਰਭੂ ਪਾਤਸ਼ਾਹ, ਮੈਂ ਕੋਈ ਜਪ ਨਹੀਂ ਕੀਤਾ, ਮੈਂ ਕੋਈ ਤਪ ਨਹੀਂ ਕੀਤਾ, ਮੈਂ ਕੋਈ ਸੰਜਮ ਨਹੀਂ ਸਾਧਿਆ, ਮੈਂ ਇਹੋ ਜਿਹਾ ਕੋਈ ਹੋਰ ਧਰਮ ਵੀ ਨਹੀਂ ਕੀਤਾ। ਮੈਨੂੰ ਕਿਸੇ ਜਪ ਤਪ ਸੰਜਮ ਆਦਿਕ ਦਾ ਸਹਾਰਾ ਮਾਣ ਨਹੀਂ ਹੈ।